ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
You guys, I know.
ਹੋਰ ਕੀ ਹਾਲ ਚਾਲ ਸਾਰਿਆਂ ਦਾ?
You.
ਉਮੀਦ ਕਰਦੇ ਕਿ ਸਾਰੇ ਜਾਣੇ ਠੀਕ ਠਾਕ ਤੇ ਵਧੀਆ ਹੋਣਗੇ। ਤੇ ਨਵੂ ਨਹੀਂ ਸੀ ਗਿਆ ਮੇਰੇ ਨਾਲ ਸੀ, ਮੈਂ ਮਾੜਾ ਜਿਹਾ ਗਈ ਸੀ, ਕੰਮ ਸੀ ਮੈਨੂੰ। ਤੇ ਉੱਥੋਂ ਆਉਂਦੇ ਆਉਂਦੇ ਅਸੀਂ ਖਾਣ ਪੀਣ ਦਾ ਸਮਾਨ ਲੈ ਕੇ ਆਏ ਆ। ਸਿੰਦਰ, ਸਪਰਿੰਗ ਰੋਲ ਖਾ ਲਾ ਪੁੱਤ,
This is standard.
ਬਹੁਤ ਬੋਨੋ ਹੁੰਦੇ, ਬੜੇ ਸਵਾਦ ਆ।
This is standard.
ਵੈਸੇ ਤੇ ਬਾਹਰਲਾ ਖਾਣ ਤੋਂ ਅਵੋਇਡ ਕਰੀਦਾ ਆ, ਤੇ ਪਰ ਇਹ ਬਹੁਤ ਸਵਾਦ ਹੁੰਦੇ, ਸਾਡੇ ਇੱਥੇ ਮਿਲਦੇ ਆ ਸਾਡੇ ਬਬਲੂ ਦੀ ਦੁਕਾਨ ਤੋਂ, ਭਾਜੀ ਬਬਲੂ ਦੀ ਦੁਕਾਨ ਤੋਂ। ਬਹੁਤ ਟੇਸਟੀ ਹੁੰਦੇ ਆ। ਆ ਜਾਓ, ਤੁਸੀਂ ਵੀ ਕਰੋ ਇੰਜੋਏ।
ਮੈਂ ਹੁਣ ਅਸੀਂ ਕਰਾਂਗੇ, ਉਹਨਾਂ ਵਿਚਾਰਿਆਂ ਕੀ ਕਰਨਾ।
ਆਹੋ, ਡੈਡੀ ਕਹਿੰਦੇ ਇੰਜੋਏ ਅਸੀਂ ਕਰਾਂਗੇ, ਹੋਰ ਕਿਸੇ ਨੇ ਇੰਜੋਏ ਕੀ ਕਰਨਾ। ਤੇ ਜਿੰਨੇ ਖਾਣੇ ਆ, ਆ ਜਾਓ, ਗਰਮਾ ਗਰਮ ਖਾਓ, ਹਨਾ।
ਹਾਂ
ਪਾਪਾ ਜੀ ਰੈਡੀ ਹੋ ਗਏ ਆ ਖਾਣ ਨੂੰ, ਹਨਾ ਪਾਪਾ ਜੀ?
ਹਾਂ ਹਾਂ ਜੀ ਹਾਂ।
ਪਾਪਾ ਜੀ ਨੇ ਮੁੱਛਾਂ ਆਪਦੀਆਂ ਕਰ ਲਈਆਂ ਵਾ, ਤਾਲ ਲੀਆਂ ਆ, ਬਸ ਹੁਣ ਪਾਪੇ ਖਾਣਗੇ। ਮੰਮੀ ਹੁਣੀ ਕਹਿੰਦੇ ਸਾਨੂੰ ਪਹਿਲਾਂ ਨਹੀਂ ਦੱਸਿਆ ਕਿ ਰੋਟੀ ਖਾ ਲਈ ਆ। ਮੈਂ ਕਿਹਾ ਕੋਈ ਨਹੀਂ, ਜੱਟ ਰੋਟੀ ਖਾ ਕੇ ਵੀ ਖਾ ਲੈਂਦੇ ਹੁੰਦੇ, ਚੀਜ਼ਾਂ ਹਜਮ ਹੋ ਜਾਂਦੀਆਂ ਆਪਾਂ ਨੂੰ।
ਇਹ ਇਹ ਤੇ ਇਹ ਤੇ ਨਿਆਣੇ ਭਲੇ ਉਹਨੂੰ ਰੱਜੀਆਂ ਵੀ ਖਾ ਲਈਦੀਆਂ ਸੀ ਤੇ।
ਆਹੋ, ਹੋਰ
ਹੂੰ।
ਹੁਣ ਅਸੀਂ ਖਾ ਲਈਏ ਸਪਰਿੰਗ ਰੋਲ। ਮੈਂ ਕਿਹਾ ਕਿਤੇ ਤੁਸੀਂ ਸਾਡੇ ਕੋਲ ਖੋਹ ਨਾ ਲਓ।
ਅਸੀਂ ਤੇ ਪੋਲੇ ਪੋਲੇ ਝੱਟ ਰੱਖ ਲੈਣੇ ਆ।
ਹਾਂ, ਡੈ- ਡੈਡੀ ਕਹਿੰਦੇ ਪੋਲੇ ਪੋਲੇ ਬੜੇ ਸਵਾਦ ਲੱਗਦੇ ਆ। ਦੰਦ ਹੈ ਨਹੀਂ ਨਾ ਹੁਣ, ਦੰਦ ਥੋੜੇ ਆ ਮੂੰਹ 'ਚ, ਤੇ ਤਾਂ ਕਰਕੇ ਪੋਲੇ ਪੋਲੇ ਬਹੁਤ ਸਵਾਦ ਲੱਗਦੇ ਆ।
ਹਾਂ।
ਤੇ ਪੋਲੇ ਪੋਲੇ ਸਵਾਦ ਲੱਗਦੇ ਕਿ ਨਹੀਂ, ਇੱਧਰ ਪੁੱਛਦੇ ਆ ਨਿੱਕੇ ਜਿਹੇ ਵਿਊਵਰ ਨੂੰ। ਬੋਨੋ ਆ, ਸਵਾਦ ਆ ਸੱਚੀ?
No.
ਹਾਂ, ਇੱਥੇ ਬੜੇ ਸਵਾਦ ਹੁੰਦੇ। ਸਿੰਦਰ ਕਹਿੰਦਾ ਨਾ ਮੰਮਾ, ਉੱਥੇ ਬੜੇ ਸਵਾਦ ਹੁੰਦੇ ਆ।
ਅੱਗੇ ਚਾਹ ਪਿਆਈ ਤੇ ਉੱਤੇ ਆ ਗਈ ਮਲਾਈ, ਤੇ ਮੈਂ ਨਹੀਂ ਖਾਣੀ, ਮੈਂ ਕਿਹਾ ਮਲਾਈ ਮੈਨੂੰ ਖਾਣੀ, ਮਲਾਈ ਮੈਨੂੰ ਖਾਣੀ ਚਾਹੀਦੀ।
ਮਲਾਈ ਨਹੀਂ ਖਾਂਦਾ ਇਹ। ਆਹੋ, ਇੱਧਰ ਸਾਡਾ ਵੀਰ ਖਾਣ ਡਿਆ ਆ, ਲੱਗਾ ਆ, ਮਤਲਬ ਸੌਸਾਂ ਪੈ ਰਹੀਆਂ ਆ। ਅਸੀਂ ਵੀ ਲੱਗੇ ਆ ਸ਼ੁਰੂਆਤ ਕਰਨ, ਠੰਡੇ ਹੋ ਜਾਣੇ, ਮੂੰਹ 'ਚ ਸਤਿੰਦਰ ਵਾਂਗੂ ਪਾਣੀ ਆ ਰਿਹਾ ਵਾ। ਹੁਣ ਖਾ ਲਈਏ ਤੇ ਮਿਲਦੇ ਆ ਥੋੜੇ ਕੁ ਟਾਈਮ ਤੱਕ। ਨਵਰਾਜ ਕੀ ਦੇਖਦਾ ਆ?
I can do it.
ਹਾਂ, ਕਿੱਥੋਂ ਲਿਆ ਆ?
ਕੀ ਨਿਕਲਿਆ ਇੱਥੋਂ?
Um, ਤੇਰਾ brother and ਤੈਨੂੰ ਬਾਈ ਕੀਤੀ।
ਮੈਂ ਬਾਏ ਕੀਤੀ ਆ, ਮਾਮਾ ਮੇਰੇ ਨਾਲ ਗਿਆ ਸੀ।
ਕੱਚੂ ਕੋ ਨਿਕਲਿਆ।
ਹੋਣਾ ਨਾ।
ਹਾਂ, ਆਹ ਕੌਣ ਆ ਨਵਰਾਜ? ਉਹ ਜਿਹੜੇ ਲੰਮੇ ਪਏ ਆ,
Uh, ਇੱਕ ਮਿੰਟ, uh, ਮੈਨੂੰ ਪਤਾ।
ਨਹੀਂ, ਇਹਨੂੰ ਚਾਹ ਕੀਤੀ
ਨਾਨਾ ਜੀ।
ਆਹ ਤੇਰੇ ਲਾਗੇ ਬੈਠੇ ਜਿਹੜੇ।
ਮਾਮਾ ਜੀ।
ਓਕੇ, ਇਹ ਮੇਰਾ ਕੀ ਲੱਗਦਾ?
The brother.
ਹਾਂ, ਤੇ ਉਹ ਮੇਰੇ ਕੀ ਲੱਗਦੇ?
Uh,
ਪਾਪਾ,
ਇਹ ਇਹ ਨਹੀਂ ਫਿਰ ਮੈਂ ਮੋੜਨਾ ਨਹੀਂ ਮੁੜ ਕੇ।
uh, Papa.
ਹਾਂ, ਉਹ ਮੇਰੇ ਪਾਪਾ ਵਾ। ਹਾਂ, ਮੇਰਾ ਬ੍ਰਦਰ ਆ।
ਇਹ ਕੀ ਆ?
ਹਾਂ, ਨਵੂ ਦੀ ਕਿੰਡਰ ਜੋਏ ਹਨਾ, ਖਾਣ ਨੂੰ ਹੈ ਨੀ।
Oh. Papa. ਹਾਂਜੀ ਹਾਂਜੀ, ਆਹ ਖਾਣ ਨੂੰ ਕੀ ਆਹ
ਅੱਛਾ, ਹਾਂ, ਕਿੰਡਰ ਜੋਏ ਬਹੁਤ ਮਹਿੰਗੀ ਹੋ ਗਈ, ਉਹਨਾਂ ਨੇ ਵਰਚਾਉਣ ਵਾਸਤੇ ਹੁਣ ਸਸਤੀ ਵੀ ਕੱਢੀ ਆ, ਜਿਹੜਾ ਜ਼ਿਆਦੇ ਪੈਸੇ ਨਹੀਂ ਖਰਚ ਸਕਦਾ ਉਹ ਥੋੜੇ ਖਰਚ ਲਵੇ, ਹਨਾ।
ਆਈ ਨਾ ਤੇ ਢਿੱਡ ਭਰਨਾ ਵਾ।
ਆਹੋ,
ਵੈਸੇ ਹੀ ਖਿਲਾਉਣਾ ਜੀ।
ਰੋਟੀ ਖਾਧੀ ਪਰੌਂਠੀ ਸਵੇਰੇ ਕਿ ਨਹੀਂ? ਪਰੌਂਠੀ ਖਾਧੀ?
ਓ ਮਾਈ ਗੋਡ।
ਮਾਮੀ ਕਹਿੰਦੇ ਰੋਟੀ ਖਾਧੀ ਸੀ
ਇਹਦਾ ਕੰਮ ਤਾਂ ਹੀ ਆਪਣੇ ਨੂੰ ਤੇ।
ਹੈ ਨਵਰਾਜ? ਮਾਮੀ ਜੀ ਕਹਿੰਦੇ ਰੋਟੀ ਖਾਧੀ ਸੀ ਪੁੱਤ ਨੇ?
ਆਹ ਵਿੱਚੋਂ ਕੀ ਨਿਕਲੂ? ਕੱਖ ਵੀ ਨਿਕਲੂ।
ਓ ਦਿਖਾ ਮੈਨੂੰ।
ਹਾਂ, ਪਤਾ ਨੀ ਕਿੰਨੀ ਭਰੀ ਹੋਈ ਵਿੱਚੋਂ ਕੱਖ ਵੀ ਨਿਕਲ।
ਵਿੱਚੋਂ ਨਹੀਂ ਕੀ ਨਿਕਲਣਾ,
ਵਾਓ,
ਹੈਂ,
ਵਿੱਚੋਂ ਨਹੀਂ ਕੋਈ।
ਨਵੂ ਇੰਜੋਏ,
ਐਵੇਂ ਬਾਤ ਨਹੀਂ।
Chocolate.
Navu enjoy ਕਰਦਾ ਕਿੰਡਰ ਜੋਏ ਨੂੰ।
Uh, get the chocolate.
ਹਾਂ ਹਾਂ, ਲੈ ਤਾਂ ਬੀਬੀ ਸਾਡੀ ਬੈਠੀ ਹੈ ਧੁੱਪੇ।
ਸੋ
ਆ ਮੈਂ
ਧੁੱਪ ਆ ਗਈ ਮਾੜੀ ਜਿਹੀ।
ਹਾਂ, ਬਾਹਰ ਘਾਹ ਜੇ ਵਿਚਾਰਾ, ਹਾਂ, ਘਾਹ ਵਿਚਾਰਾ ਮਾੜਾ ਜਿਹਾ ਸੜਿਆ ਵਾ, ਜੇ ਹੁਣ ਹਰਾ ਹੋ ਜਾਣਾ ਆ।
ਅੱਗੇ ਗੋਲੀ ਤੇ ਪਈ ਆ ਵੀ ਚਲੋ।
ਮੰਮੀ ਸਾਡੀ ਨੇ ਫੁਲਵਾੜੀ ਲਾਈ ਹੋਈ ਇੱਥੇ, ਫੁੱਲ ਫੁੱਲ ਲਾਏ ਆ। ਇਹ ਨਿੱਕਾ ਜਿਹਾ ਗਾਰਡਨ ਹੈਗਾ ਆ। ਬਾਹਰ ਬੱਚੇ ਖੇਲਦੇ ਸੀ, ਦੇਖਦੇ ਆ ਵੀ ਹੈਗੇ ਆ ਜਾਂ ਨਹੀਂ। ਬੱਚੇ ਗਏ ਚਲੇ, ਅੱਗੇ ਖੇਲਦੇ ਸੀਗੇ। ਇੱਧਰ ਹਰਿਆ ਭਰੇ ਖੇਤ, ਧਨੀਆ, ਮੇਥੀ, ਪਾਲਕ, ਸਾਰਾ ਕੁਛ। ਇੰਡੀਆ 'ਚ ਆਹ ਮੌਜਾਂ ਆ, ਸਾਰੀਆਂ ਚੀਜ਼ਾਂ ਹੁੰਦੀਆਂ। ਡੈਡੀ ਹੁਣਾਂ ਨੇ ਸਾਰਾ ਕੁਛ ਹੀ ਲਾਇਆ ਹੋਇਆ ਇੱਥੇ। ਤੇ ਜਾਮਨੂ ਦਾ ਬੂਟਾ ਆ, ਡੇਕ ਆ ਇੱਕ, ਫੁੱਟ ਰਹੇ ਆ ਪੱਤੇ ਉਹਦੇ ਵੀ। ਤੇ ਇੱਧਰ ਆਪਣਾ ਘਰ ਆ।
ਮੈਂ ਲਾਉਣਾ ਮਹਿੰਗੀਆਂ ਆਉਂਦੀਆਂ।
ਆਹ ਦੇਖੋ ਗੁਲਾਬ ਦੇ ਫੁੱਲ ਵਿਚਾਰੇ ਝੜ ਝੜ ਕੇ ਥੱਲੇ ਡਿੱਗੀ ਜਾਂਦੇ ਆ।
ਅੱਗੇ ਤਾਂ ਬਹੁਤ ਲੱਗੇ, ਹੁਣ ਤਾਂ ਥੋੜੇ ਆ।
ਹਾਂ, ਮੰਨੂ ਬੜਾ ਗਮਲੇ ਸਵਾਰਦਾ ਹੁੰਦਾ ਸੀ ਇੱਥੇ ਜਦੋਂ ਭੋਗ ਕਰਾਇਆ ਸੀ ਨਾ ਅਖੰਡ ਪਾਠ ਸਾਹਿਬ, ਮੰਨੂ ਦੀ ਵੀਡੀਓ।
ਠੰਡ ਦਾ ਘਰ। ਅੱਗੇ ਤਾਂ ਉਹ ਤਾਂ ਬੜੇ ਖਿੜੇ ਸੀ ਉਧਰ, ਹੁਣ ਨਾ ਠੰਡ ਦਾ ਕਰਕੇ ਨਾ ਸਭ ਮਾਰੇ ਗਏ।
ਆਹੋ, ਹਾਂਜੀ, ਉਹੀ ਸੋਹਣਾ ਲੱਗਦਾ ਹਰਾ ਭਰਾ ਜਿਹਾ ਘਾਹ ਸੋਹਣਾ ਲੱਗਦਾ, ਬੰਦਾ ਬੈਠਾ ਵੀ ਇੱਥੇ ਸੋਹਣਾ।
ਬਹੁਤ ਖਿੜਦੇ ਸੀ ਫੁੱਲ। ਪਿਓ ਤੇਰਾ ਦੰਦਾ ਇਹ ਕਦੇ ਕੁੜੀ ਹੋ ਜਾਂਦੀ ਤਾਂ ਪਿੱਛੇ ਕਰ ਦਿੰਦਾ।
ਹਾਂ, ਮੈਂ ਨਹੀਂ ਬੰਦ, ਮੈਂ ਨਹੀਂ ਬੰਦ ਕਰਨ ਦੇਣਾ, ਮੈਂ ਮੈਂ ਲੱਗਿਆ ਰਹਿਣ ਦੇਣਾ, ਇਹ ਨਹੀਂ ਬੰਦ ਕਰਨਾ ਹੈਗਾ।
ਮੈਂ ਸਾਰਾ ਬੰਦ ਕਰਾਂ, ਮੇਰਾ ਇੰਨਾ ਟਾਈਮ ਲਾਈ ਜਾਂਦਾ ਮੇਰਾ, ਆਹ ਲਾਈ ਜਾਂਦਾ ਮੇਰਾ ਉਹ।
ਆਹੋ, ਨਿਆਣੇ ਭਤੀਜੇ ਤੇ ਲਾਗੇ ਨਹੀਂ ਆਉਂਦੇ ਨਿੱਕੇ ਨਿੱਕੇ, ਤੇ ਵੱਡੇ ਮੇਰੇ ਦੂਰ ਆ, ਜਿਹੜੇ ਮੈਨੂੰ ਫੋਨ ਕਰ ਕਰਕੇ ਤਾਂ ਕਹਿੰਦੇ ਨੇ ਸਾਡੀ ਭੂਈ ਆ ਗਈ ਆ, ਭੂਈ ਸਾਡੀ ਚੱਲ ਗਈ ਆ ਕਿ ਇੱਥੇ ਹੀ ਆ।
ਉਹ ਉਹ ਭੂਆ ਦੀ ਫੋਟੋ ਲਾ ਲਓ।
ਤੇ ਨਿੱਕੇ ਮੇਰੇ ਲਾਗੇ ਨਹੀਂ ਲੱਗਦੇ, ਛੋਟੇ ਛੋਟੇ ਜੇ, ਇਹਨਾਂ ਨੂੰ ਘੱਟ ਪਤਾ ਵਾ ਮੇਰਾ, ਕਿਉਂਕਿ ਮੈਂ ਜਦੋਂ ਇਹ ਹੋਏ ਆ ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਹੀ ਸੀ।
ਭੂਈ ਨਾਲ ਫੋਟੋ ਪਾ ਲਓ।
ਤੇ ਦੂਜੇ ਮੇਰੇ ਕੋਲ ਕੋਲ, ਮੈਂ ਦੂਜਿਆਂ ਨੂੰ ਚੁੱਕ ਚੁੱਕ ਕੇ ਖੜਾਇਆ। ਮੈਂ ਤਾਂ ਆਪ ਛੋਟੀ ਜਿਹੀ ਹੁੰਦੀ ਸੀ, ਪਰ ਫਿਰ ਵੀ ਉਹਨਾਂ ਦਾ ਚੁੱਕਣੋਂ ਨਹੀਂ ਸੀ ਹਟਦੀ। ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਬਹੁਤ ਬੀਬਾ ਵਾ। ਮੈਂ ਫਿਰ ਦੇਣੀ ਨਹੀਂ ਚੀਜ਼ੀ ਖਾਣ ਨੂੰ।
ਅੰਦਰ ਚਲੇ ਗਏ।
ਆਹੋ, ਤੁਰਿਆ ਫਿਰਦਾ ਆ, ਹਿਲਤਾਂ ਕਰਦਾ ਆ, ਤੇ ਹੋਰ ਇਹਨੇ ਕਰਨਾ ਆ। ਭੱਜ ਗਿਆ ਆ ਅੰਦਰ ਨੂੰ। ਸੋ ਅਸੀਂ ਆਏ ਸੀ ਘੁੰਮ ਫਿਰ ਕੇ, ਤੇ ਮੈਂ ਕਿਹਾ ਵੀ ਖਾ ਪੀ ਲਈਏ ਤੇ ਨਾਲ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰ ਲਈਏ। ਗੱਲਾਂ ਬਾਤਾਂ ਇਹ ਹੈਗੀਆਂ ਆ ਵੀ ਹੁਣ ਆ ਗਈ ਆ ਮੈਂ ਪੇਕਿਆਂ ਦੇ ਪਿੰਡ, ਨਵਰਾਜ ਦੇ ਨਾਨਕੇ, ਤੇ ਹੁਣ ਥੋੜੇ ਦਿਨ ਇੱਥੇ ਰਹਿਣਾ ਆ, ਫਿਰ ਅਸੀਂ ਚਲੇ ਜਾਣਾ ਆ, ਕਿਉਂਕਿ ਮੈਂ ਆਪਣਾ ਟਰੀਟਮੈਂਟ ਕਰਾਉਣਾ ਸੀਗਾ। ਵੀਡੀਓ 'ਚ ਤੁਸੀਂ ਦੇਖਿਆ ਹੋਣਾ, ਮੈਂ ਹਸਪੀਟਲ ਗਈ ਸੀ ਮੈਡੀਸਿਨ ਲੈਣ, ਤੇ ਡਾਕਟਰ ਨੇ ਮੈਨੂੰ ਇਹੀ ਸਲਾਹ ਦਿੱਤੀ ਆ ਵੀ ਐਕਸਰਸਾਈਜ਼ ਕਰੋ ਤੇ ਮੈਡੀਸਨ ਖਾਓ ਆਪਣੀ, ਤੇ ਹੌਲੀ ਹੌਲੀ ਤੁਹਾਨੂੰ ਫਰਕ ਪੈ ਜਾਣਾ ਆ, ਵੀ ਐਕਸਰਸਾਈਜ਼ ਜ਼ਰੂਰੀ ਹੈ। ਐਕਸਰਸਾਈਜ਼ ਦੀ ਐਡਵਾਈਸ ਮੈਨੂੰ ਘਰ ਤੋਂ ਵੀ ਮਿਲਦੀ ਹੁੰਦੀ ਸੀ, ਪਰ ਮੈਂ ਇਗਨੋਰ ਕਰਦੀ ਸੀ, ਕਿਉਂਕਿ ਕੁਛ ਕਈ ਵਾਰ ਟਾਈਮ ਵੀ ਨਹੀਂ ਹੁੰਦਾ। ਸੋ ਇਹ ਚੱਕਰ ਸੀਗਾ ਤੇ ਰੌਲਾ ਪੈ ਰਿਹਾ ਪਿੱਛੇ, ਇਗਨੋਰ ਕਰਿਓ, ਘਰ ਦੇ ਗੱਲਾਂ ਬਾਤਾਂ ਕਰਦੇ ਆ। ਘਰਦਿਆਂ ਨਾਲ ਵੀ ਮਿਲਾਵਾਂਗੇ, ਗੱਲਾਂ ਬਾਤਾਂ ਵੀ ਕਰਾਂਗੇ, ਹੌਲੀ ਹੌਲੀ ਸਾਰੇ ਵਲੋਗ ਆਉਣਗੇ। ਪੇਸ਼ੈਂਸ ਰੱਖਿਓ ਥੋੜ੍ਹਾ ਜਿਹਾ। ਜੇ ਕੋਈ ਗੱਲ ਚੰਗੀ ਲੱਗਦੀ ਤਾਂ ਵੀ ਦੱਸਿਓ, ਜੇ ਕੋਈ ਮਾੜੀ ਲੱਗਦੀ ਤਾਂ ਵੀ ਦੱਸਿਓ। ਆ ਜਾ ਉਰੇ ਆ ਸਹਿਲ, ਉਰੇ ਆ ਮੇਰਾ ਪੁੱਤ, ਉਰੇ ਆ।
ਅਨਮਨਟੇਕ ਇੱਥੇ ਹੀ ਆ। ਆਵੇ ਮੇਰਾ ਭਤੀਜ ਇੱਕ, ਮੇਰੇ ਛੋਟੇ ਵਿਚਕਾਰਲੇ ਵੀਰ ਦਾ ਮੁੰਡਾ ਆ ਇਹ, ਹਨਾ ਸਹਿਲ? ਸਤਿ ਸ਼੍ਰੀ ਅਕਾਲ ਬੁਲਾ ਦੇ ਕੇ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਠੀਕ ਆ।
ਨਿੱਕਾ ਨਹੀਂ ਆਉਂਦਾ? ਆ ਨਿੱਕਾ ਵੀ ਆ ਗਿਆ ਪਿੱਛੇ, ਮਨਟੇਕ ਵੀ ਆ ਗਿਆ ਆ। ਤੇ ਜਿਹੜੇ ਸਾਰਿਆਂ ਤੋਂ ਵੱਡੇ ਆ ਉਹ ਇੱਥੇ ਨਹੀਂ ਹੈਗੇ, ਉਹ ਵੀ ਸਾਰੇ ਬਾਹਰਲੀਆਂ ਕੰਟਰੀਆਂ 'ਚ ਹੀ ਆ, ਅਜੇ ਮੇਲ ਮਿਲਾਪ ਨਹੀਂ ਹੋਇਆ। ਤੇ ਆਹ ਮੇਰਾ ਨਿੱਕਾ ਜਿਹਾ ਟਿੱਡੂ ਜਿਹਾ ਮਨਟੇਕ ਆ, ਇਹ ਬਹੁਤ ਸ਼ੈਤਾਨੀਆਂ ਕਰਦਾ ਆ, ਹਨਾ? ਚੀਜੀ ਖਾਣੀ? ਖਾਣਾ ਕੁਛ? ਚਾਚੀ ਤੋਂ ਲੈ ਲਾ ਜਾਂ ਰਸੋਈ ਚੋਂ ਲੈ ਲਓ, ਲੈ ਲਓ, ਲੈ ਲਓ, ਲੈ ਲਾ ਮੇਰਾ ਪੁੱਤ। ਹਾਂ, ਦੱਸ ਦੇ ਕੀ ਖਾਧਾ ਸੀ ਭਾ ਨੂੰ, ਦੱਸ ਦੇ ਇਹਨੂੰ, ਸਹਿਲ ਨੂੰ ਦੱਸ ਦੇ ਕੀ ਖਾਧਾ ਸੀ। ਜਾਂ ਲੈ ਲਾ, ਚਾ ਕਿਹਾ ਚਾਚੀ ਤੋਂ ਲੈ ਲਓ। ਠੀਕ ਆ ਜੀ। ਇੱਧਰ ਨਵਰਾਜ ਵੀ ਖੇਲਦਾ ਪਿਆ ਆ, ਹਨਾ? ਬੱਚਾ ਪਾਰਟੀ ਇਕੱਠੀ ਹੋਈ ਆ, ਇੰਜੋਏ ਕਰਦੇ ਆ। ਸੋ ਤੁਸੀਂ ਵੀ ਇੰਜੋਏ ਕਰਦੇ ਹੋਵੋਗੇ ਵਲੌਗ ਨੂੰ। ਸੋ ਗੱਲਾਂ ਬਾਤਾਂ ਇਹ ਹੈਗੀਆਂ ਕਿ ਸਿਹਤ ਦੀ ਤੰਦਰੁਸਤੀ ਹੋਣੀ ਬਹੁਤ ਜ਼ਰੂਰੀ ਆ ਤੇ ਦੂਜਾ ਆਪਣਿਆਂ ਦਾ ਪਿਆਰ ਹੋਣਾ ਬਹੁਤ ਜ਼ਰੂਰੀ ਆ। ਬੰਦਾ ਹਰ ਪਾਸਿਓਂ ਕਹਿੰਦੇ ਹੁੰਦੇ ਅਮੀਰ ਹੁੰਦਾ ਜਿਹਦੇ ਕੋਲ ਆਪਣਿਆਂ ਦਾ ਪਿਆਰ ਹੁੰਦਾ, ਆਪਣੇ ਭੈਣ ਭਰਾਵਾਂ ਦਾ, ਚਾਚਿਆਂ ਤਾਇਆਂ ਦਾ, ਮਾਮੇ ਮਾਸੀਆਂ ਭੂਆ ਸਾਰਿਆਂ ਦਾ। ਰਿਸ਼ਤੇ ਹਮੇਸ਼ਾ ਕਾਇਮ ਰਹਿਣੇ ਚਾਹੀਦੇ ਆ, ਟੁੱਟਣੇ ਨਹੀਂ ਚਾਹੀਦੇ, ਕਿਉਂਕਿ ਕਹਿੰਦੇ ਹੁੰਦੇ ਰੁੱਖ ਦੀਆਂ, ਕਹਿੰਦੇ ਹੁੰਦੇ ਪੱਤੇ ਝੜ ਜਾਂਦੇ ਆ, ਮਤਲਬ ਜੜ੍ਹ ਨਹੀਂ ਹਿੱਲਣੀ ਚਾਹੀਦੀ ਰਿਸ਼ਤੇ ਦੀ। ਜੇ ਜੜ੍ਹ ਹਿੱਲ ਗਈ ਤਾਂ ਪੱਤੇ ਨਹੀਂ ਰਹਿਣੇ ਨਾਲ, ਪੱਤੇ ਝੜ ਜਾਣੇ ਆ। ਸੋ ਰੁੱਖਾਂ ਦੀ ਤਰ੍ਹਾਂ ਹੀ ਆ ਰਿਸ਼ਤੇ, ਇਹਨਾਂ ਨੂੰ ਸਾਂਭ ਕੇ ਰੱਖਣ ਦੀ ਬਹੁਤ ਲੋੜ ਆ। ਜਦੋਂ ਬਾਹਰ ਰਹੀਦਾ ਆ ਫਿਰ ਬਹੁਤ ਕਦਰ ਹੁੰਦੀ ਇਹਨਾਂ ਚੀਜ਼ਾਂ ਦੀ ਵੀ ਇਹ ਰਿਸ਼ਤੇ ਸਾਡੇ ਵਾਸਤੇ ਬਹੁਤ ਜ਼ਰੂਰੀ ਹੈਗੇ ਆ। ਮੋਹ ਨਾਲ ਪਿਆਰ ਨਾਲ ਰਹਿਣਾ ਚਾਹੀਦਾ। ਇਸ ਦੁਨੀਆ ਤੋਂ ਆਪਾਂ ਕੁਛ ਵੀ ਨਹੀਂ ਲੈ ਕੇ ਜਾਣਾ, ਸਾਰਾ ਕੁਛ ਇੱਥੇ ਹੀ ਰਹਿ ਜਾਣਾ ਆ। ਸੋ ਮੋਹ ਪਿਆਰ ਆ, ਇੱਕ ਦੂਜੇ ਨੂੰ ਵੱਧ ਤੋਂ ਵੱਧ ਪਿਆਰ ਕਰੋ। ਜੇ ਕੋਈ ਕੁਛ ਕਹਿ ਵੀ ਦਿੰਦਾ ਤਾਂ ਆਪਾਂ ਨੂੰ ਉਸ ਚੀਜ਼ ਨੂੰ ਇਗਨੋਰ ਕਰਨਾ ਚਾਹੀਦਾ ਆ, ਉਹ ਮੂਮੈਂਟ ਚੇਤੇ ਰੱਖਣੀ ਚਾਹੀਦੀ ਆ। ਮੈਨੂੰ ਆਪਣੇ ਭੈਣ ਭਰਾ ਨੇ ਕਿਸੇ ਨੇ, ਅਸੀਂ ਵੈਸੇ ਆਪਸ 'ਚ ਗੱਲਾਂ ਕਰਦੇ ਸੀ ਭੈਣਾਂ ਭੈਣਾਂ, ਕਿਹਾ ਸੀ ਵੀ ਜੇ ਕਿਸੇ ਦੇ ਨਾਲ ਆਪਾਂ ਨੂੰ ਕੋਈ ਗਿਲਾ ਸ਼ਿਕਵਾ ਆ ਤਾਂ ਆਪਾਂ ਨੂੰ ਉਹਦੇ ਨਾਲ ਬਿਤਾਇਆ ਹੋਇਆ ਚੰਗਾ ਵਕਤ ਹਮੇਸ਼ਾ ਚੇਤੇ ਰੱਖਣਾ ਚਾਹੀਦਾ। ਜੇ ਅੱਜ ਉਹ ਇਨਸਾਨ ਸਾਡੇ ਨਾਲ ਮਾੜਾ ਤਾਂ ਕਦੇ ਉਹ ਸਾਡੇ ਨਾਲ ਚੰਗਾ ਵੀ ਸੀ। ਸੋ ਜ਼ਿੰਦਗੀ 'ਚ ਬੜਾ ਕੁਝ ਸਿੱਖਣ ਨੂੰ ਮਿਲਦਾ, ਬੜਾ ਤਜਰਬਾ ਮਿਲਦਾ ਆ। ਸੋ ਮੈਂ ਤਾਂ ਗੱਲਾਂ ਬਾਤਾਂ ਰਾਹੀਂ ਹੀ ਤੁਹਾਨੂੰ ਦੱਸ ਸਕਦੀ ਕਿ ਫੇਰ ਨਾ ਕਿ ਉਹ ਵੀ ਬੋਰ ਕਰਦੀ ਆ। ਸੋ ਇਹੀ ਗੱਲਾਂ ਬਾਤਾਂ ਆ, ਆਪਣਿਆਂ ਦਾ ਮੋਹ ਹੋਣਾ ਬਹੁਤ ਜ਼ਰੂਰੀ ਆ। ਹੁਣ ਮੈਂ ਇੱਥੇ ਆਈ ਆ ਆਪਣੇ ਮਤਲਬ ਪੇਕੇ ਪਰਿਵਾਰ ਦੇ ਵਿੱਚ, ਤੇ ਜਿੱਦਣ ਮੈਂ ਆਈ ਵੀ ਸੀ, ਹਾਂ ਵੀਡੀਓ ਨਹੀਂ ਬਣੀ ਸਹੀ ਵੀ, ਕਿਉਂਕਿ ਸਾਰੇ ਐਕਸਾਈਟਡ ਸੀ ਮੈਨੂੰ ਮਿਲਣ ਲਈ ਤੇ ਸਾਰੇ ਇਕੱਠੇ ਇੱਕ ਵਿਹੜੇ ਦੇ ਵਿੱਚ ਬੈਠੇ ਸੀ, ਬੜੀ ਖੁਸ਼ੀ ਹੋਈ ਵੇਖ ਕੇ। ਤੇ ਹੁਣ ਵੀ ਜਦੋਂ ਸਹੁਰਿਆਂ ਤੋਂ ਵੀ ਆਈ ਹਾਂ ਤਾਂ ਵੀ ਸਾਰੇ ਇਕੱਠੇ ਬੈਠੇ ਸੀਗੇ, ਬੜਾ ਵਧੀਆ ਲੱਗਦਾ ਆ। ਖਾਓ ਭਾਵੇਂ ਆਪੋ ਆਪਣਾ, ਪਰ ਹਮੇਸ਼ਾ ਰਲ ਕੇ ਇੱਕ ਥਾਂ 'ਤੇ ਬੈਠੇ ਰਹੋ, ਵਧੀਆ ਆ। ਅੱਜ ਦੀ ਦੁਨੀਆ ਦੇ ਵਿੱਚ ਜੇ ਕਿਸੇ ਦਾ ਪਿਆਰ ਹੈਗਾ ਤਾਂ ਵਾਹਿਗੁਰੂ ਕਰੇ ਹਮੇਸ਼ਾ ਹੀ ਬਣਿਆ ਰਵੇ। ਇਹ ਰਿਸ਼ਤੇ ਪਿਆਰ ਟੁੱਟਣਾ ਨਹੀਂ ਚਾਹੀਦਾ, ਇਹ ਮੋਹ ਦੇ ਰਿਸ਼ਤੇ ਹੁੰਦੇ ਆ, ਠੀਕ ਆ, ਹੈ ਨਾ?
ਕਿ ਸਾਰਿਆਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ।
ਅੱਛਾ, ਸਤਿ ਸ਼੍ਰੀ ਅਕਾਲ ਸਾਨੂੰ।
ਹਾਂ, ਸਾਰਿਆਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ।
ਓਕੇ।
ਹਾਂ, ਹਨਾ ਸ਼ੈਲ ਬੀਬਾ ਬੋਤੇ ਆ। ਓਕੇ ਜੀ, ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਾਂਗੇ ਕਿਸੇ ਨਵੀਂ ਵੀਡੀਓ, ਨਵੇਂ ਵਲੌਗ ਦੇ ਨਾਲ।
ਸਬਸਕ੍ਰਾਈਬ ਕਰ ਲਓ ਮੈਂ ਚੈਨਲ।
ਹਾਂ, ਸਬਸਕ੍ਰਾਈਬ ਕਰ ਲਓ ਸਾਡਾ ਚੈਨਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਨੂੰ।
ਸਾਰਿਆਂ ਨੂੰ ਵੀਡੀਓ ਨੂੰ ਲਾਈਕ ਕਰ ਲਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਸਾਰਿਆਂ ਨੂੰ।